ਮਲੇਰਕੋਟਲਾ ਵਿੱਚ ਬੀਤੀ ਰਾਤ ਉਸ ਸਮੇਂ ਤਣਾਅ ਵਾਲਾ ਮਾਹੌਲ ਬਣ ਗਿਆ ਜਦ ਬੀਜੇਪੀ ਯੁਵਾ ਮੋਰਚਾ ਦੇ ਕੁਝ ਵਰਕਰ ਉੱਤਰਾਖੰਡ ਵਿੱਚ ਆਏ ਕੁਦਰਤੀ ਕਰੋਪੀ ਦੇ ਲਈ ਫੰਡ ਇਕੱਠਾ ਕਰ ਰਹੇ ਸਨ, ਤਾਂ ਇਹਨਾਂ ਵਿੱਚ ਇਹਨਾਂ ਦਾ ਸ਼ਹਿਰ ਦੇ ਕੁਝ ਨੌਜਵਾਨਾਂ ਨਾਲ ਝਗੜਾ ਹੋ ਗਿਆ, ਜਿੱਥੇ ਇਸ ਝਗੜੇ ਤੋਂ ਬਾਅਦ ਇਹਨਾਂ ਨੂੰ ਮਲੇਰਕੋਟਲਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੇਰ ਰਾਤ ਫਿਰ ਇਹ ਦੋਹੇ ਗਰੁੱਪ ਹਸਪਤਾਲ ਵਿੱਚ ਪੁਲਿਸ ਦੀ ਮੌਜੂਦਗੀ ਵਿੱਚ ਟਕਰਾ ਗਏ, ਜਿੱਥੇ ਪੁਲਿਸ ਵੱਲੋਂ ਇਹਨਾਂ ਦੋਹਾਂ ਧਿਰਾਂ ਨੂੰ ਸ਼ਾਂਤ ਕਰਨ ਲਈ ਹਲਕਾ ਲਾਠੀਚਾਰਜ ਕਰਨਾ ਪਿਆ। ਉੱਥੇ ਹੀ ਇਸ ਤੋਂ ਨਾਰਾਜ਼ ਹੋਏ ਲੋਕ ਸੜਕਾਂ ਤੇ ਆ ਗਏ ਅਤੇ ਉਹਨਾਂ ਪੁਲਿਸ ਪ੍ਰਸ਼ਾਸਨ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ।
ਰਾਜੂ ਨਾਲ ਮੇਰੀ ਪਹਿਲਾਂ ਤੋਂ ਖੁੰਦਕ ਸੀ। ਮੈਨੂੰ ਕਹਿੰਦਾ ਸੀ, ਤੂੰ ਇਹਨਾਂ ਨਾਲ ਘੁੰਮਣਾ ਫਿਰਨਾ ਨਹੀਂ, ਇਹਨਾਂ ਦਾ ਛੱਡ ਦੇ, ਇਹਨਾਂ ਨੂੰ ਛੱਡ ਕੇ ਤੂੰ ਸਾਡੇ ਨਾਲ ਇੱਧਰ ਆ ਜਾ, ਯੁਵਾ ਮੋਰਚਾ ਚ ਆ ਜਾ। ਤੇ ਮੈਨੇ ਇਸ ਮੈਨੇ ਇਸ ਗੱਲ ਤੋਂ ਮਨਾ ਕਰਤਾ ਜੀ, ਮੈਨੇ ਇਸ ਗੱਲ ਤੋਂ ਮਨਾ ਕਰਤਾ ਜੀ। ਤੇ ਉਸ ਤੋਂ ਬਾਅਦ ਉਹਨਾਂ ਨਾਲ ਮੇਰੀ ਇਸ ਗੱਲ ਤੇ ਰੰਜਿਸ਼ ਰਹਿਣ ਲੱਗੀ ਜੀ। ਜਦ ਰੰਜਿਸ਼ ਲੱਗ, ਅੱਜ ਉਹ ਦੁਕਾਨ ਤੇ ਚੰਦਾ ਇਕੱਠਾ ਕਰਨ ਆਏ ਜੀ, ਤਾਂ ਅੱਖਾਂ ਕੱਢਣ ਲੱਗੇ ਮੈਨੂੰ ਜੀ। ਜਦ ਅੱਖਾਂ ਕੱਢਣ ਲੱਗੇ, ਮੈਂ ਵੀ ਬਰਾਬਰ ਅੱਖਾਂ ਕੱਢਤੀਆਂ ਜੀ। ਉਹਨੇ ਮੈਨੂੰ ਗਾਲ ਕੱਢੀ ਜੀ, ਮੈਂ ਵੀ ਬਰਾਬਰ ਗਾਲ ਕੱਢਤੀ। ਇਹ ਗੱਲ ਤੇ ਸਾਡਾ ਜੱਫਾ ਪੈ ਗਿਆ ਜੀ।
ਅਸੀਂ ਮੋਤੀ ਬਾਜ਼ਾਰ ਕਰਦੇ ਹੋਏ ਦਿੱਲੀ ਗੇਟ ਵਿੱਚ ਦੀ ਕਾਲੀ ਮਾਤਾ ਮੰਦਿਰ ਮੂਰਤੀ ਜਾ ਰਹੇ ਸੀਗੇ ਔਰ ਉੱਥੇ ਜਿਹੜੇ ਮੁੰਡੇ ਮਤਲਬ ਇਹਨਾਂ ਨਾਲ ਸਾਡਾ ਝਗੜਾ ਹੋਇਆ, ਇਹ ਉੱਥੇ ਖੜੇ ਸੀ ਔਰ ਇਹ ਸਭ ਤੋਂ ਪਹਿਲਾਂ ਇਹਨਾਂ ਨੇ ਸਾਡੇ ਆ ਕੇ ਬਾਕਸ ਚੱਕੇ, ਜਿਹਦੇ ਵਿੱਚ ਸਾਡਾ ਰਿਲੀਫ ਫੰਡ ਸੀਗਾ। ਉਹ ਤੋਂ ਬਾਅਦ ਆ ਕੇ ਉਹਨਾਂ ਨੇ ਉੱਪਰ ਸਾਡੇ ਉੱਪਰ ਅਟੈਕ ਕਰਤਾ। ਉਹਨਾਂ ਦੇ ਬੰਦੇ ਕਾਫੀ ਸੀਗੇ, ਅਸੀਂ ਉੱਥੇ ਕੁਝ ਨਹੀਂ ਕਰ ਸਕੇ। ਉਹ ਤੋਂ ਬਾਅਦ ਅਸੀਂ ਉਹ ਤੋਂ ਬਾਅਦ ਉੱਥੋਂ ਆਏ ਹਸਪੀਟਲ, ਹਸਪੀਟਲ ਦੇ ਵਿੱਚ ਆ ਕੇ ਇਹਨਾਂ ਨੇ ਸਾਡੇ ਉੱਪਰ ਅਟੈਕ ਕੀਤਾ ਜੀ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।